ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਮੇਰੇ ਨਾਲ ਇੱਕ ਵਾਰ ਫੇਰ ਰਵਿੰਦਰ ਸਿੰਘ ਜੀ ਨੇ ਤੇ ਇੱਕ ਵਾਰ ਫੇਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਠੰਡ ਦੇ ਮੌਸਮ ਦੇ ਵਿੱਚ ਬਾਡੀ ਦੇ ਅੰਦਰ ਆ ਰਹੇ ਉਹਨਾਂ ਦਰਦਾਂ ਦੀ, ਜਿਨ੍ਹਾਂ ਦਰਦਾਂ ਨੂੰ ਕਿਹਾ ਜਾ ਸਕਦਾ ਅਸਹਿ ਤੇ ਅਕਹਿ। ਬਹੁਤ ਜ਼ਿਆਦਾ ਦਰਦ ਹੁੰਦਾ ਤੇ ਖਾਸ ਕਰਕੇ ਜੋੜਾਂ ਦਾ ਦਰਦ। ਜੋੜਾਂ ਦੇ ਵਿੱਚ ਦਰਦ ਹੋਣ ਦੇ ਕੀ ਕੀ ਕਾਰਨ ਨੇ? ਜੋੜਾਂ ਦੇ ਦਰਦ ਜਦੋਂ ਹੁੰਦੇ ਨੇ ਉਹਦਾ ਉਹਨਾਂ ਦੇ ਇੱਕ ਤਾਂ ਹੁੰਦਾ ਦਰਦ, ਉਹਦਾ ਜਿਹੜਾ ਲੱਛਣ ਹੁੰਦਾ, ਕੀ ਇਸ ਤੋਂ ਇਲਾਵਾ ਉਹਦੇ ਕੋਈ ਹੋਰ ਲੱਛਣ ਵੀ ਹੁੰਦੇ ਨੇ ਜਿਹਦੇ ਕਰਕੇ ਆਪਾਂ ਨੂੰ ਇਹ ਦਰਦ ਹੋ ਰਿਹਾ ਹੁੰਦਾ? ਜੋੜਾਂ ਦਾ ਦਰਦ ਹੈ। ਜੋੜਾਂ ਦੇ ਦਰਦ ਦਾ ਆਪਾਂ ਨੈਚੁਰਲ ਤਰੀਕੇ ਨਾਲ ਕਿਵੇਂ ਇਲਾਜ ਕਰ ਸਕਦੇ ਹਾਂ, ਘਰੇ ਬੈਠੇ ਕਿੱਦਾਂ ਇਲਾਜ ਕਰ ਸਕਦੇ ਹਾਂ, ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ NEWS ASIA PUNJABI ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਠੰਡ ਦਾ ਮੌਸਮ ਹੈ ਤੇ ਅੱਜ ਦੇ ਦਿਨਾਂ ਦੇ ਵਿੱਚ ਜੇਕਰ ਆਪਾਂ ਠੰਡ, ਮੈਨੂੰ ਤਾਂ ਲੱਗਦਾ ਤੁਸੀਂ ਤਾਂ ਬੈਠੇ ਹੋ ਸਾਊਥ ਅਫਰੀਕਾ 'ਚ ਤੇ ਕਮੀਜ਼ ਪਾਈ ਬੈਠੇ ਹੋ, ਤੇ ਮੇਰੇ ਵਰਗੇ ਨੂੰ ਦੇਖੋਗੇ ਤਾਂ ਤੁਸੀਂ ਕਹੋਗੇ ਵੀ ਜਿਵੇਂ ਸ਼੍ਰੀਨਗਰ ਤੁਰਿਆ ਫਿਰਦਾ ਹੁੰਦਾ।
ਜੀ ਜੀ
ਇੱਥੇ ਅਸੀਂ ਦਸ ਦਿਨ ਹੋ ਗਏ ਸੂਰਜ ਨਹੀਂ ਵੇਖਿਆ ਤੇ ਇੰਨੀ ਜ਼ਿਆਦਾ ਠੰਡ ਹੈ।
ਹਾਂ
ਤੇ ਜਦੋਂ ਇਹ ਹਾਲਾਤ ਬਣਦੇ ਨੇ ਤੇ ਉਦੋਂ ਫਿਰ ਇੰਨਾ ਕੁ ਜ਼ਿਆਦਾ ਜਿਹੜਾ ਆਪਾਂ ਨੂੰ ਦਰਦ ਜਿਹੜੇ ਹੁੰਦੇ ਨੇ, ਪੁਰਾਣੇ ਦਰਦ ਜਾਂ ਜੋੜਾਂ ਦੇ ਦਰਦ ਇੰਨੇ ਕੁ ਸਤਾਉਂਦੇ ਨੇ। ਖਾਸ ਕਰਕੇ ਜੇਕਰ ਆਪਾਂ ਗੱਲ ਜ਼ਿਕਰ ਕਰੀਏ ਗਠੀਏ ਦੇ ਲੋਕਾਂ ਨੂੰ, ਤਾਂ ਗਠੀਏ ਵਾਲੇ ਜਿਹੜੇ ਨੇ ਉਹ ਇਹਨਾਂ ਜਿਹੜੇ ਸਮੇਂ ਦੇ ਦੌਰਾਨ ਬਹੁਤ ਜ਼ਿਆਦਾ ਤੰਗ ਹੁੰਦੇ ਨੇ। ਸਵੇਰੇ ਉੱਠਦੇ ਨੇ ਤਾਂ ਉਹਨਾਂ ਦਾ ਅੰਗ ਅੰਗ ਆਕੜਿਆ ਪਿਆ ਹੁੰਦਾ, ਉਹਨਾਂ ਦਾ ਅੰਗ ਅੰਗ ਦਰਦ ਕਰ ਰਿਹਾ ਹੁੰਦਾ ਜੋੜਾਂ ਦੇ ਵਿੱਚ। ਖਾਸ ਕਰਕੇ ਲੋਕੀ ਸਵੇਰੇ ਉੱਠ ਕੇ ਰੱਬ ਦਾ ਨਾਂ ਲੈਂਦੇ ਨੇ ਸ਼ਾਂਤੀ ਵਾਸਤੇ, ਉਹਨਾਂ ਉਹ ਸਵੇਰੇ ਉੱਠ ਕੇ ਕਈ ਵਾਰ ਤਾਂ ਲੋਕੀ ਇਹੋ ਜਿਹੇ ਹੁੰਦੇ ਨੇ ਜਿਹੜੇ ਦਰਦਾਂ ਦੇ ਕਾਰਨ ਰੱਬ ਨੂੰ ਗਾਲਾਂ ਵੀ ਕੱਢਣ ਲੱਗ ਜਾਂਦੇ ਨੇ ਵੀ ਹੇ ਰੱਬਾ, ਮੈਂ ਤੇਰਾ ਕੀ ਵਿਗਾੜਿਆ ਵੀ ਤੂੰ ਮੈਨੂੰ ਇੰਨਾ ਦੁੱਖ ਦੇ ਰਿਹਾ।
ਜੀ ਜੀ।
ਸੋ ਠੰਡ ਦੇ ਮੌਸਮ ਦੇ ਵਿੱਚ ਜੋੜਾਂ ਦਾ ਦਰਦ, ਜੋੜਾਂ ਦਾ ਦਰਦ ਕੀ ਠੰਡ ਦੇ ਮੌਸਮ ਦੇ ਵਿੱਚ ਹੀ ਹੁੰਦਾ ਜਾਂ ਆਮ ਹੋਰ ਵੀ ਕੋਈ ਕਾਰਨ ਦੇ ਕਰਕੇ ਜੋੜਾਂ ਦਾ ਦਰਦ ਹੁੰਦਾ? ਜੋੜਾਂ ਦੇ ਦਰਦ ਜਦੋਂ ਹੋਣਾ ਹੁੰਦਾ, ਕੀ ਉਸ ਤੋਂ ਪਹਿਲਾਂ ਆਪਾਂ ਨੂੰ ਕੋਈ ਸਿੰਪਟਮ ਦੇ ਰਿਹਾ ਹੁੰਦਾ ਵੀ ਜਦੋਂ ਹੁਣ ਆਉਣ ਵਾਲੇ ਸਮੇਂ ਤੁਹਾਡੇ ਜੋੜਾਂ 'ਚ ਪ੍ਰੋਬਲਮ ਆਉਣ ਵਾਲੀ ਹੈ? ਇਹਦੇ ਬਾਰੇ ਪੂਰੀ ਜਿਹੜਾ ਅੱਜ ਜਾਣਕਾਰੀ ਦਿਓ ਵੀ ਇਹ ਗੱਲ ਨੂੰ ਸ਼ੁਰੂ ਕਿੱਥੋਂ ਕਰੋਗੇ ਪਹਿਲਾਂ?
ਦੇਖੋ ਕੁਲਵੰਤ ਜੀ, ਗੱਲ ਹੈ ਮੇਨ ਵਰਡ ਹੈ ਦਰਦ, ਪੇਨ। ਉਹ ਕਈ ਜਗ੍ਹਾ ਤੇ ਹੋ ਸਕਦਾ ਹੈ।
ਬਿਲਕੁਲ।
ਮੈਂ ਇਕੱਲਾ ਜੋੜਾਂ ਦਰਦ ਦੀ ਗੱਲ ਨਹੀਂ ਕਰੂੰਗਾ, ਮੈਂ ਇਕੱਲੀ ਨੀ ਪੇਨ ਦੀ ਗੱਲ ਨਹੀਂ ਕਰੂੰਗਾ, ਮੈਂ ਪੇਨ ਇਨ ਜਨਰਲ, ਬਟ ਜ਼ਿਆਦਾਤਰ ਲੋਕਾਂ ਨੂੰ ਜਿਹੜੀ ਦਿੱਕਤ ਹੈ ਉਹਦੇ ਬਾਰੇ ਜ਼ਿਆਦਾ ਲੰਬੀ ਗੱਲ ਕਰ ਦਾਂਗੇ। ਤਾਂ let's say pain, ਚਾਹੇ ਉਹ ਮਸਕੂਲਰ ਹੈ, ਚਾਹੇ ਉਹ ਜੁਆਇੰਟ ਦੀ ਹੈ, ਚਾਹੇ ਇਨਫਲੇਮੇਸ਼ਨ ਦੀ ਹੈ।
ਹੂੰ
ਹੁਣ ਜ਼ਿਆਦਾਤਰ ਦਰਦ ਲੋਕਾਂ ਨੂੰ ਕਿੱਥੇ ਹੁੰਦਾ ਹੈ? ਗੋਡਿਆਂ 'ਚ, ਲੋਅਰ ਬੈਕ ਜਾਂ ਹਿੱਪ 'ਚ, ਜਾਂ ਮਸਕੂਲਰ ਪੇਨ। ਤਾਂ ਇਹ ਚਾਰੋਂ ਸਬਜੈਕਟ ਦੇ ਉੱਪਰ ਗੱਲ ਕਰਾਂਗੇ।
ਗੋਡੇ, ਮੋਢੇ, ਗਰਦਨ ਤੇ ਪਿੱਠ, ਇਹ ਚਾਰ ਤੇ ਇੱਕ ਜੋੜਾਂ 'ਚ, ਇਹ ਪੰਜ ਥਾਂ ਦੇ ਉੱਤੇ ਬਹੁਤ ਜ਼ਿਆਦਾ ਦਰਦ ਹੁੰਦਾ।
ਹਾਂ, ਜੋੜਾਂ।
ਹੁਣ ਇੱਕ ਯਾਦ ਕਰੋ, ਇੱਕ ਸਬ ਟੌਪਿਕ ਜਿਹੜਾ ਮੇਰੇ ਨਾਲ ਥੋੜੇ ਦਿਨ ਪਹਿਲਾਂ ਹੋ ਕੇ ਹਟਿਆ। ਜਦ ਵੀ ਕਿਸੇ ਨੂੰ ਡੇਂਗੂ ਜਾਂ ਚਿਕਨਗੁਨੀਆ ਹੁੰਦਾ, ਉਹਨਾਂ ਦੇ ਤਿੰਨ ਤਿੰਨ ਮਹੀਨੇ ਜੋੜ ਦੁਖਣੋਂ ਨਹੀਂ ਹਟਦੇ।
ਹੂੰ ਬਿਲਕੁਲ ਹੁੰਦਾ, ਬਿਲਕੁਲ
ਕੁਲਵੰਤ ਜੀ, ਜੇ ਤੁਸੀਂ ਸਹੀ ਡਾਕਟਰ ਨੂੰ ਪੁੱਛੋ ਡੇਂਗੂ ਤੇ ਚਿਕਨਗੁਨੀਆ ਕਿਹਨੂੰ ਅਟੈਕ ਕਰਦਾ ਹੈ? ਲਿਵਰ ਨੂੰ। ਮੰਨਦੇ ਹੋ ਕਿ ਨਹੀਂ?
ਲਿਵਰ ਬਿਲਕੁਲ ਕਰ ਹੂੰ
ਤਾਂ ਹੀ ਪਲੇਟਲੇਟ ਗਿਰਦਾ ਹੈ। ਜਿੱਥੇ ਲਿਵਰ ਤੇ ਅਟੈਕ ਹੋਇਆ ਜੋੜ ਦੁਖਣਗੇ। ਤਾਂ ਜਿਹੜੇ ਲੋਕ ਸਵੇਰੇ ਉੱਠਦੇ ਆ ਤੇ ਉਹਨਾਂ ਦਾ ਸਰੀਰ ਆਕੜਿਆ ਤੇ ਦੁਖਦਾ, ਮਗਰ ਦੋ ਘੰਟੇ ਬਾਅਦ ਕਹਿੰਦੇ ਯਾਰ ਹੁਣ ਬਿਲਕੁਲ ਰੈਲਾ ਹੋ ਗਿਆ, ਉਹ ਕਹਿਣਗੇ ਠੰਡ ਕਰਕੇ ਹੈ।
ਹੂੰ ਹੂੰ
ਨਹੀਂ, ਇਹ ਲਿਵਰ ਨਾਲ ਰਿਲੇਟਡ ਹੈ।
ਹੂੰ
ਸੇਮ ਮੈਂ ਤੁਹਾਨੂੰ ਹਰ ਵਾਰੀ ਦੱਸਦਾ, ਗਠੀਆ ਹੈ ਨਾ, ਯੂਰਿਕ ਐਸਿਡ ਵਧਿਆ ਹੋਇਆ, ਲਿਵਰ ਦਾ ਰਿਲੇਸ਼ਨ ਹੈ।
ਹੂੰ ਹੂੰ
ਇਹ ਦੋ ਤਾਂ ਪੱਕਾ ਲਿਵਰ ਨਾਲ ਹੈ, ਮੈਂ ਤੁਹਾਨੂੰ ਐਗਜ਼ਾਮਪਲ ਦਿੱਤਾ।
ਹੂੰ ਬਿਲਕੁਲ
ਹੁਣ ਲੈਟਸ ਸੇ ਗੋਡੇ ਖਰਾਬ ਹੋ ਗਏ, ਗਰੀਸ ਕਹਿੰਦੇ ਮਰ ਗਈ।
ਹੂੰ
ਅਗਰ ਗੋਡੇ ਦੁਖਦੇ ਆ, ਇਹਦੇ ਪਿੱਛੇ ਦੋ ਚੀਜ਼ਾਂ ਬਹੁਤ ਸਿੰਪਲ ਹੈ। ਪਹਿਲੀ ਚੀਜ਼ ਸਟ੍ਰੈਸ ਬਾਡੀ 'ਚ, ਦੂਜਾ weight।
ਹੂੰ
Weight ਵੀ ਸਟ੍ਰੈਸ ਹੈ ਬਾਡੀ ਤੇ। ਉਹਨੇ ਸਮਹਾਉ ਤੁਹਾਡੀ ਕਾਰਟਲੇਜ, ਜਿਹਨੂੰ ਤੁਸੀਂ ਸੌਫਟ ਬੋਨ ਜਾਂ ਗਰੀਸ ਕਹਿੰਦੇ, ਉਹ ਪੰਚਰ ਕਰਕੇ ਖਾ ਗਏ, ਤਾਂ ਬੋਨ ਔਨ ਬੋਨ ਆ ਜਾਂਦਾ।
ਹੂੰ
ਮਗਰ ਕਈ ਲੋਕੀ ਕੁਲਵੰਤ ਜੀ ਇਹੋ ਜਿਹੇ, ਉਹਨਾਂ ਦੀ ਬੋਨ ਬਿਲਕੁਲ ਓਕੇ ਹੁੰਦੀ ਹੈ, ਬੋਨ ਔਨ ਬੋਨ ਵੀ ਨਹੀਂ ਹੁੰਦਾ, ਗੋਡੇ ਦੁਖ ਰਹੇ। That is totally different. ਉਹਦਾ ਸਿੰਪਲ ਜਿਹਾ ਤਰੀਕਾ ਹੈ। ਐ ਨਹੀਂ ਹੈ ਕਿਸੇ ਵੀ ਚੀਜ਼ ਨੂੰ ਆਪਾਂ ਠੀਕ ਨਹੀਂ ਕਰ ਸਕਦੇ, ਕਰ ਸਕਦੇ, ਮਗਰ ਰੀਜ਼ਨ ਸਮਝਣਾ। ਤਾਂ ਪਹਿਲੀ ਚੀਜ਼ ਜਨਰਲੀ ਲਿਵਰ healthy ਨਹੀਂ ਹੈ ਤਾਂ ਤੁਹਾਡੇ ਜੋੜ ਦੁਖਣਗੇ ਹੀ ਦੁਖਣਗੇ। ਲਿਵਰ ਨੂੰ healthy ਕਰਨ ਲਈ ਮੈਂ ਸਭ ਤੋਂ ਪਹਿਲਾਂ ਹਰ ਇੱਕ ਬੰਦੇ ਨੂੰ ਕਹਿੰਦਾ ਵਿਟਾਮਿਨ ਡੀ ਥ੍ਰੀ ਚੈੱਕ ਕਰਾਓ, ਅਗਰ ਉਹ ਲੋ ਹੈ ਵਿਟਾਮਿਨ ਡੀ ਥ੍ਰੀ ਕਿਹਦੇ ਨਾਲ ਲੈਣਾ? ਕੇ ਟੂ ਐਮ ਕੇ ਸੈਵਨ। ਸਮਝੋ ਹੁਣ ਕਈ ਲੋਕਾਂ ਦੇ ਕੈਲਸ਼ੀਅਮ ਦੇ ਕਰਕੇ ਜੋੜ 'ਚ ਕੈਲਸ਼ੀਅਮ ਜੰਮ ਜਾਂਦਾ ਹੈ, ਕਿਉਂਕਿ ਕੈਲਸ਼ੀਅਮ ਦੀ ਟਰਾਂਸਪੋਰਟੇਸ਼ਨ ਸਹੀ ਨਹੀਂ ਹੈ, ਉਹ ਵੀ ਬਹੁਤ ਦੁਖਦੇ ਨੇ, ਗਠੀਆ ਹੀ ਹੋ ਗਿਆ ਕਹਿ ਲਓ।
ਹੂੰ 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 ਕੈਲਸੀਫਿਕੇਸ਼ਨ ਕਹਿੰਦੇ ਉਹਨੂੰ, ਕੈਲਸੀਫਿਕੇਸ਼ਨ।
ਅਗਰ ਤੁਸੀਂ ਹਾਂ ਜੇ ਤੁਸੀਂ ਕੇ ਟੂ ਐਮ ਕੇ ਸੈਵਨ ਲਾਓਗੇ ਤੁਸੀਂ ਹੈਰਾਨ ਹੋ ਜਾਓਗੇ।
ਹੂੰ
ਕੇ ਟੂ ਐਮ ਕੇ ਸੈਵਨ ਕੀ ਕਰਦਾ? ਉਹ ਕੈਲਸ਼ੀਅਮ ਨੂੰ ਟਰਾਂਸਪੋਰਟ ਕਰਦਾ ਸਹੀ ਜਗ੍ਹਾ ਤੇ। ਸਭ ਤੋਂ ਬੜੀ ਗਲਤੀ ਨਿਊਟ੍ਰੀਸ਼ਨ ਚ ਡਾਈਟੀਸ਼ੀਅਨਸ ਕੀ ਕਰਦੇ, ਕੱਲਾ ਡੀ ਥ੍ਰੀ ਦੇ ਦਿੰਦੇ ਆ। ਕੱਲਾ ਡੀ ਕਦੇ ਨਹੀਂ ਲਈਦਾ, ਹਮੇਸ਼ਾ ਕੇ ਟੂ ਐਮ ਕੇ ਸੈਵਨ ਨਾਲ ਲੈਣਾ। ਕਿਉਂ? ਉਹ ਕੈਲਸ਼ੀਅਮ ਨੂੰ ਡੀ ਥ੍ਰੀ ਵਧਾਉਂਦਾ, ਕੈਲਸ਼ੀਅਮ ਨੂੰ ਟਰਾਂਸਪੋਰਟ ਕਰਦਾ ਕੇ ਟੂ ਐਮ ਕੇ ਸੈਵਨ। ਤਾਂ ਪਹਿਲੀ ਚੀਜ਼, ਕਿਸੇ ਵੀ ਬੰਦੇ ਜਿਹਦਾ ਦਰਦ ਹੁੰਦਾ, ਜਿਹੜੇ ਮਰਜ਼ੀ ਟਾਈਪ ਦਾ ਦਰਦ ਹੋਵੇ, ਮੈਂ ਉਹਨੂੰ ਕੀ ਰეკਮੈਂਡ ਕਰੂੰਗਾ? Vitamin D three with K two M K seven. ਆਪਣੇ ਕੋਲ ਪ੍ਰੋਡਕਟ ਹੈ ਸੁਪਰ ਕੈਲ ਡੀ ਥ੍ਰੀ, ਉਸ ਚ ਮੈਗਨੀਸ਼ੀਅਮ, ਜ਼ਿੰਕ, ਕੈਲਸ਼ੀਅਮ ਤਿੰਨੋਂ ਹੈ, ਕਿਉਂਕਿ ਉਹ ਟਰਾਂਸਪੋਰਟ ਕਰਨ ਲਈ ਚੀਜ਼ ਤਾਂ ਚਾਹੀਦੀ ਹੈ। ਇਹ ਪਹਿਲੀ ਚੀਜ਼।
ਹੂੰ ਹੂੰ
ਹੁਣ ਦੂਜੀ ਚੀਜ਼, ਲੈਟਸ ਸੇ ਗੋਡੇ ਦੁਖਦੇ ਆ, ਕਿਆ ਤੁਹਾਡਾ weight ਜ਼ਿਆਦਾ ਹੈ?
ਹੂੰ ਹੂੰ
ਗੁੱਡ, ਪਹਿਲਾਂ ਤਾਂ ਉਹਨੂੰ ਘਟਾ ਲਓ। ਦੂਜੀ ਚੀਜ਼, ਕਿਆ ਤੁਹਾਨੂੰ ਸਟ੍ਰੈਸ ਹੈ, ਤਣਾਅ ਹੈ?
ਹੂੰ
ਆਪਣੇ ਕੋਲ ਕੁਲਵੰਤ ਜੀ ਤੁਹਾਡੇ ਚੈਨਲ ਤੇ ਵੀਡੀਓ ਪਈ ਹੈ, ਢਿੱਡ ਦੇ ਉੱਪਰ ਮਸਾਜ ਕਰਨ ਦੀ ਵੀਡੀਓ ਸਿਖਾਈ ਹੋਈ ਹੈ।
ਹੂੰ ਹੂੰ ਹੂੰ
ਮੇਰੀ ਮੇਰੇ ਚੈਨਲ ਤੇ ਵੀ ਹੈ D I Y liver massage, sorry D I Y stress massage, ਉਹ ਬਹੁਤ ਸੋਹਣੀ ਵੀਡੀਓ ਤੁਹਾਡੇ ਚੈਨਲ ਤੇ ਬੜੀ ਮਸ਼ਹੂਰ ਹੋਈ ਹੋਈ ਹੈ, ਉਹ ਕਰਨੀ ਹੈ। ਤੀਜੀ ਚੀਜ਼, ਹੁਣ ਆਪਾਂ ਇਹ ਸਮਝਣਾ ਕਿ ਹੋ ਕੀ ਰਿਹਾ।
ਜੀ।
ਜਦੋਂ ਆਪਾਂ ਲੈਟਸ ਇੱਕ ਗੋਡਾ, ਸਿੰਪਲ ਜਿਹਾ ਗੋਡਾ, ਇਹ ਗੋਡਾ ਕੱਲਾ ਨਹੀਂ ਚੱਲਦਾ, ਇਹਨੂੰ ਚਲਾਉਣ ਲਈ ਮਸਲ ਚਾਹੀਦਾ।
ਹੂੰ
ਜੇ ਤੁਹਾਡਾ ਮਸਲ ਨਹੀਂ ਹੈ, ਤੁਹਾਡਾ ਗੋਡਾ ਦੁਖੇਗਾ ਹੀ ਦੁਖੇਗਾ, ਤੁਹਾਡਾ ਹਿੱਪ ਦੁਖੇਗਾ ਹੀ ਦੁਖੇਗਾ। ਤਾਂ ਪਹਿਲੀ ਚੀਜ਼ ਮੈਂ ਲੋਕਾਂ ਨੂੰ ਦੱਸਦਾ ਹੁੰਦਾ ਕੁਲਵੰਤ ਜੀ, ਸਾਡੀ ਸਕਸੈਸਫੁਲ ਤੁਹਾਡੇ ਚੈਨਲ ਤੋਂ ਦੇਖ ਕੇ ਬੜੇ ਲੋਕਾਂ ਨੇ ਮੈਨੂੰ ਉਹ ਭੇਜਿਆ ਮੈਸੇਜ, ਬੈਕ ਵਾਕ ਕਰਨੀ ਸਿੱਖ ਲਓ। ਤਿੰਨ ਇਲਾਜ, ਤਿੰਨ ਚਾਰ ਇਲਾਜ ਬਹੁਤ ਈਜ਼ੀ ਹੋ ਜਾਣਗੇ। ਗੋਡਿਆਂ ਦਾ ਦਰਦ, Hip joint, lower back ਤੇ ਸ਼ੋਲਡਰ। ਜਿਹਨੂੰ ਕੁੱਬਣੀ ਪੈਣਾ ਸ਼ੁਰੂ ਹੁੰਦਾ ਕੁਲਵੰਤ ਜੀ, ਉਹਨੂੰ ਬੈਕ ਵਾਕ ਕਰਨੀ ਸ਼ੁਰੂ ਕਰ ਦਿਓ, ਐਂ ਡੰਡੇ ਵਾਂਗੂ ਸਿੱਧਾ ਹੋ ਜਾਂਦਾ, ਐਂ ਲੱਗਦਾ ਦੋ ਇੰਚ ਕੱਦ ਵੱਧ ਗਿਆ।
ਹੂੰ ਹੂੰ ਹੂੰ
ਕਿਉਂ? ਕਿਉਂਕਿ ਪੋਸਚਰ ਸਹੀ ਹੋ ਗਿਆ।
ਹੂੰ
ਤਾਂ ਪਹਿਲੀ ਚੀਜ਼ ਮੈਂ ਹਰ ਬੰਦੇ ਨੂੰ ਕਹੂੰਗਾ, ਜੇ ਤੁਸੀਂ ਸੈਰ ਕਰ ਸਕਦੇ ਹੋ, ਆਫ ਕੋਰਸ ਅਗਰ ਬੋਨ ਔਨ ਬੋਨ ਸੈਰ ਕਰਨੀ ਬਹੁਤ ਔਖੀ ਹੈ, ਜੇ ਕਰ ਸਕਦੇ ਹੋ ਤੁਸੀਂ ਹਰ ਰੋਜ਼ ਢਾਈ ਤਿੰਨ ਮਿੰਟ ਤੋਂ ਸ਼ੁਰੂ ਕਰਕੇ ਪੰਦਰਾਂ ਤੋਂ ਵੀਹ ਮਿੰਟ ਡੇਲੀ ਤੱਕ ਲੈ ਜਾਣੀ ਹੈ ਬੈਕ ਵਾਕ।
ਹੂੰ
ਉਹਦੇ ਨਾਲ ਕੀ ਹੁੰਦਾ, ਤੁਹਾਡੇ ਫਰੰਟ ਵਾਲੇ ਮਸਲ ਬਣ ਜਾਂਦੇ ਆ, ਜਿਹੜੇ ਕਿ ਫਰੰਟ ਵਾਲੇ ਮਸਲ ਬੈਕ ਵਾਲੀ ਚੀਜ਼ਾਂ ਨੂੰ ਫੜਦੇ ਨੇ।
ਹੂੰ ਹੂੰ
ਤਾਂ lower back, back injuries, hip, ਗਰਦਨ ਤੇ ਗੋਡੇ ਨਾਲ ਦੀ ਨਾਲ ਤੰਦਰੁਸਤ ਹੋਣਾ ਸ਼ੁਰੂ ਹੋ ਜਾਂਦੇ ਆ। ਜੇ ਹੈ ਤੁਹਾਨੂੰ ਗਾਊਟ, ਯੂਰਿਕ ਐਸਿਡ ਵਧਿਆ ਹੋਇਆ, ਫਿਰ ਹੁਣ ਸਮਝੋ ਯੂਰਿਕ ਐਸਿਡ ਵਧਿਆ ਹੋਇਆ, ਉਹਦਾ ਸਿੰਪਲ ਜਿਹਾ ਤਰੀਕਾ ਕੁਲਵੰਤ ਜੀ, ਰਾਤ ਨੂੰ ਸੌਣ ਲੱਗੇ ਅੱਧਾ ਚਮਚ, ਜਿਹਨੂੰ ਆਪਾਂ ਬੇਕਿੰਗ ਸੋਡਾ ਕਹਿੰਦੇ ਆ, ਬੇਕਿੰਗ ਸੋਡਾ ਅੱਧਾ ਚਮਚ ਸਿੰਪਲ ਜਿਹੇ ਪਾਣੀ 'ਚ, ਗਰਮ ਨਹੀਂ ਕਰਨਾ ਪਾਣੀ, ਸਿੰਪਲ ਪਾਣੀ 'ਚ ਘੋਲ ਕੇ ਪੀ ਜਾਣਾ ਬਿਲਕੁਲ ਸੌਣ ਲੱਗੇ।
ਹੂੰ ਹੂੰ ਹੂੰ
ਹੁਣ ਸਵੇਰੇ ਉੱਠਦੇ ਸਾਰ ਐਪਲ ਸਾਈਡਰ ਤੇ ਬੀਟਨ ਹਾਈਡਰੋਕਲੋਰਾਈਡ ਲੈਣੀ ਜ਼ਰੂਰੀ ਹੈ ਅਗਰ ਇਹ ਕਰ ਰਹੇ ਹੋ।
ਹੂੰ ਹੂੰ
ਜਿਹੜੇ ਬੇਕਿੰਗ ਸੋਡਾ ਨਾ, ਇਹ ਜਿਹੜੇ ਗਾਊਟ ਦੇ ਕ੍ਰਿਸਟਲਸ ਨੇ, ਕ੍ਰਿਸਟਲ ਹੈ ਨਾ, ਕ੍ਰਿਸਟਲ ਉਹਨੂੰ ਤੋੜ ਦਿੰਦਾ, ਕਿਉਂਕਿ ਯੂਰਿਕ ਐਸਿਡ ਹੈ, ਉਹ ਯੂਰਿਕ ਐਸਿਡ ਹੈ, ਐਸਿਡ ਨੂੰ ਬੇਸ ਤੋੜੇਗਾ।
ਹੂੰ ਹੂੰ
ਮਗਰ ਸਵੇਰੇ ਉੱਠ ਕੇ ਤੁਹਾਡੀ ਬਾਡੀ ਨੂੰ ਐਸਿਡਿਟੀ ਚਾਹੀਦੀ ਹੈ ਖਾਣਾ ਪਚਾਉਣ ਲਈ, ਤਾਂ ਹੀ ਸੌਣ ਤੋਂ ਪਹਿਲਾਂ ਇਹ ਲੈ ਕੇ ਸੋ ਜਾਣਾ। ਸਵੇਰੇ ਉੱਠਦੇ ਸਾਰ ਐਪਲ ਸਾਈਡਰ ਤੇ ਬੀਟਨ ਹਾਈਡਰੋਕਲੋਰਾਈਡ ਜ਼ਰੂਰ ਲੈਣੀ ਹੈ। ਤਿੰਨ ਚਾਰ ਦਿਨ ਚ ਕੁਲਵੰਤ ਜੀ ਥੋੜਾ ਉਹ ਪੈਰ ਦੇ ਵਿੱਚ ਅੰਗੂਠੇ 'ਚ ਦਰਦ ਹੋਣ ਲੱਗ ਜਾਂਦਾ ਨਾ, ਪੈਰਾਂ 'ਚ ਦਰਦ ਹੋਣਾ ਸ਼ੁਰੂ ਹੁੰਦਾ, ਤੁਹਾਨੂੰ ਰਿਲੀਫ ਮਿਲੇਗਾ।
ਹੂੰ ਹੂੰ
ਇਹ ਉਹ ਵਾਲੀ ਪੇਨ ਹੈ। ਹੁਣ ਲਾ ਲਓ ਤੁਹਾਡੇ ਜਨਰਲੀ ਪੇਨ ਹੈ, ਤਾਂ ਪੇਨ ਚਾਹੇ ਗੋਡਿਆਂ 'ਚ ਹੋਵੇ, ਮੋਢਿਆਂ 'ਚ ਹੋਵੇ, ਲੋਅਰ ਬੈਕ 'ਚ ਹੋਵੇ ਜਾਂ ਹਿੱਪ 'ਚ ਹੋਵੇ, ਅਗਰ ਜਨਰਲ ਪੇਨ ਹੈ ਕਿ ਨਹੀਂ, ਬਾਕੀ ਸਾਰੀਆਂ ਸਭ ਤੇ ਅਪਲਾਈ ਹੋਣੀ ਹੈ। ਜੇ ਤੁਹਾਡੇ ਇਹ ਚਾਰ ਪੇਨਸ ਨੇ ਤਾਂ ਚਾਰ ਚੀਜ਼ਾਂ ਬਹੁਤ ਹੈਲਪ ਕਰਨਗੀਆਂ। Back walk, vitamin D three with K two M K seven,
ਜੀ,
ਤੰਦਰੁਸਤ ਤੰਦਰੁਸਤ ਜਿਵੇਂ ਦੱਸਿਆ ਡੈਵਲਸ ਕਲੌ ਹੈ, ਬੁਜ਼ਵਿਲੀਆ ਹੈ, ਮੋਰਿੰਗਾ ਹੈ ਤੇ ਹੱਡਜੋੜ ਐਕਸਟ੍ਰੈਕਟ ਹੈ ਚਾਰੋਂ।
ਹੂੰ ਹੂੰ
ਨੈਟਲ ਰੂਟ ਉਹ ਇਨਫਲੇਮੇਸ਼ਨ ਡਾਊਨ ਕਰਦੀ ਹੈ। ਜੇ ਜਨਰਲ ਪੇਨ ਹੈ ਕਿਤੇ ਵੀ, ਬਾਕੀ ਤਿੰਨ ਚੀਜ਼ਾਂ ਉਵੇਂ ਦੀ ਉਵੇਂ ਹੀ ਹੈ, ਲੋਅਰ ਉਸਦੇ ਚ ਮੈਂ ਬੈਕ ਵਾਕ ਜ਼ਰੂਰੀ ਨਹੀਂ ਹੈਗੀ, ਬਾਕੀ ਤਿੰਨ ਚੀਜ਼ਾਂ ਕਰਨਗੀਆਂ ਕਰਨਗੀਆਂ। ਹਮੇਸ਼ਾ ਯਾਦ ਰੱਖਣਾ, ਜਦੋਂ ਵੀ ਪੇਨ ਨੂੰ ਠੀਕ ਕਰਨਾ, ਲਿਵਰ ਤੇ ਐਡਰੀਨਲਸ ਦੋਨੋਂ ਬੱਲੇ ਬੱਲੇ ਚਾਹੀਦੇ ਨੇ। ਲਿਵਰ ਦੀ ਮਸਾਜ ਸਿਖਾਈ ਹੋਈ ਹੈ ਕੁਲਵੰਤ ਜੀ, ਪੂਰਾ ਪ੍ਰੋਟੋਕੋਲ ਦੱਸਦਾ ਹੁੰਦਾ, ਤੁਹਾਡੇ ਲਾਈਵ ਪਏ ਆ, ਸਾਰੇ ਪ੍ਰੋਟੋਕੋਲ ਦਿੱਤੇ ਹੋਏ ਆ।
ਹੂੰ
ਐਡਰੀਨਲ ਦੀ ਮਸਾਜ ਸਿਖਾਈ ਹੋਈ ਹੈ, ਸਟ੍ਰੈਸ ਮਸਾਜ।
ਹੂੰ ਹੂੰ
ਉਹ
ਇੱਕ ਵਾਰੀ ਇੱਕ ਇੱਕ ਵਾਰੀ ਹਲਕਾ ਹਲਕਾ ਫਿਰ ਵੀ ਦੱਸ ਦਈਏ, ਕਈ ਵਾਰੀ ਕਿਸੇ ਨੂੰ ਵੀਡੀਓ ਨਹੀਂ ਲੱਭਦੀ ਵਿੱਚੋਂ।
ਜੀ ਦੇਖੋ, ਲਿਵਰ ਦਾ ਪ੍ਰੋਟੋਕੋਲ ਹੈ ashwagandha, D three, milk thistle, fatty liver, potassium citrate, vitamin C, ਠੀਕ ਹੈ, ਨਿਊਟ੍ਰੀਸ਼ਨਲਿਸਟ ਹੋ ਗਿਆ ਪੋਟਾਸੀਅਮ, ਤੇ ਇੱਕ ਰਹਿ ਗਿਆ ਆਪਣਾ ਉਹ ਕੋਕੋਨਟ ਆਇਲ।
ਹੂੰ
ਅਗਰ ਉਹਦਾ ਸਟ੍ਰੈਸ ਦਾ ਪ੍ਰੋਟੋਕੋਲ ਹੈ ਤਾਂ ਉਸ ਦੇ ਵਿੱਚ of course nutritional yeast, ashwagandha, stress buster, potassium citrate ਔਰ ਉਸ 'ਚ ਹੈਲਪ ਕਰਦਾ ਹੈ ਉਹਨਾਂ ਨੂੰ, ਕਿਉਂਕਿ ਸਟ੍ਰੈਸ ਦੇ ਕੇਸਿਸ ਨੂੰ ਵਿਟਾਮਿਨ ਸੀ ਬਹੁਤ ਚਾਹੀਦਾ ਹੁੰਦਾ, ਵਿਟਾਮਿਨ ਸੀ, ਲੰਬੀ ਸੈਰ, ਤਾਂ ਉਹ ਸਟ੍ਰੈਸ ਦਾ ਪ੍ਰੋਟੋਕੋਲ ਹੈ। ਮਗਰ ਯਾਦ ਰੱਖਿਓ, ਜੇ ਕਿਸੇ ਨੂੰ ਵੀ ਪੇਨ ਹੈ ਕੁਲਵੰਤ ਜੀ, ਇਨਫਲੇਮੇਸ਼ਨ ਹੈ ਹੀ ਹੈ ਬੋਡੀ 'ਚ, ਕਿਸੇ ਨਾ ਕਿਸੇ ਤਰੀਕੇ ਨਾਲ ਦਰਦ ਹੈਗੇ ਹੀ ਹੈਗੇ ਨੇ। ਦਰਦਾਂ ਨੂੰ ਵਿਟਾਮਿਨ ਡੀ ਥ੍ਰੀ ਬਹੁਤ ਹੈਲਪ ਕਰਦਾ ਹੈ। ਬੋਡੀ 'ਚ ਇਨਫਲੇਮੇਸ਼ਨ ਹੈ, ਆਪਣਾ ਸਟਿੰਗਿੰਗ ਨੈਟਲ ਰੂਟ ਬਹੁਤ ਹੈਲਪ ਕਰਦੀ ਹੈ, ਤਾਂ ਜ਼ਰੂਰੀ ਹੈ
ਵੀ ਜਿਹੜੀਆਂ ਪੇਨਸ ਹੁੰਦੀਆਂ ਨੇ। ਨੰਬਰ ਦੋ ਦੇ ਉੱਤੇ ਫ੍ਰੈਕਚਰ ਹੋਣ ਤੋਂ ਬਾਅਦ ਵੀ ਪੇਨ ਹੁੰਦੀਆਂ ਨੇ। ਨੰਬਰ ਤਿੰਨ ਦੇ ਉੱਤੇ ਗਠੀਆ ਹੈਗਾ, ਗਾਊਟ ਹੈਗਾ, ਉਹਦੀ ਆਪਾਂ ਨੇ ਗੱਲ ਕਰ ਲਈ ਹੈਗੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਉਹ ਕਿਸੇ ਦੀ ਸਰਜਰੀ ਹੋਈ ਹੈ, ਕਿਸੇ ਦੀ ਦਵਾਈਆਂ ਦੇ ਕਰਕੇ ਕਈ ਵਾਰੀ ਕੋਈ ਸਾਈਡ ਇਫੈਕਟ ਆ ਜਾਂਦਾ ਹੈਗਾ, ਕਿਸੇ ਨੇ ਕੋਈ ਟਰਾਂਸਪਲਾਂਟ ਕਰਾਇਆ ਹੈਗਾ, ਜਾਂ ਫਿਰ ਕਿਸੇ ਦੀ ਡਿਸਕ ਹਿੱਲ ਗਈ ਹੈਗੀ ਹੈ, ਜਾਂ ਕਿਸੇ ਨੂੰ ਸ਼ਟਿਕਾ ਪੇਨ ਹੈਗੀ ਆ, ਉਹ ਵੀ ਇਹਦੇ ਵਿੱਚ ਆ ਜਾਂਦੀ ਹੈਗੀ ਹੈ ਇਹਨਾਂ ਨਾਲ ਰਿਲੇਟਡ।
ਜੀ। ਜੀ
ਇਹਨਾਂ ਦੇ ਵਿੱਚ ਵੀ ਸੇਮ ਪ੍ਰੋਟੋਕੋਲ ਯੂਜ਼ ਹੋਏਗਾ?
ਸੇਮ ਪ੍ਰੋਟੋਕੋਲ ਹੈ ਜੀ। D three high with K two M K seven ਜ਼ਰੂਰੀ ਹੈ, ਤਾਂ super cal D three, stinging nettle root ਔਰ ਤੰਦਰੁਸਤ। ਤੰਦਰੁਸਤ ਮੇਰਾ ਪੇਨ ਦਾ ਜੀ ਸਾਡਾ ਰਾਮਬਾਣ ਹੈ, ਵਿਦਆਊਟ ਐਨੀ ਸਾਈਡ ਇਫੈਕਟ।
ਹੂੰ
ਤਾਂ ਮੇਰੀ ਸਭ ਤੋਂ ਬੜੀ ਜ਼ਰੂਰੀ ਚੀਜ਼ ਹੁੰਦੀ ਹੈ, ਕੋਈ ਸਾਈਡ ਇਫੈਕਟ ਨਹੀਂ ਚਾਹੀਦਾ। ਮੈਂ ਆਪ ਲਿੱਤਾ ਜੀ, ਪਿੱਛੇ ਚਿਕਨਗੁਨੀਆ ਹੋ ਗਿਆ ਸੀਗਾ, ਦੱਸਿਆ ਤੁਹਾਨੂੰ, ਸਭ ਕੁਝ ਕਰਿਆ, ਸਟਿੰਗਿੰਗ ਨੈਟਲ ਰੂਟ ਲਿੱਤੀ ਹੈ, ਡੀ ਥ੍ਰੀ ਬਹੁਤ ਹਾਈ ਲਿੱਤਾ ਹੈ, ਤਾਂ ਪ੍ਰੋਟੋਕੋਲ ਉਹੀ ਹੈ।
ਹੂੰ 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 ਹੂੰ
ਹਾਂ, ਹੁਣ ਪੇਨ ਨੂੰ ਵਧਾਉਂਦਾ ਕੀ ਹੈ ਕੁਲਵੰਤ ਜੀ, ਜਿਹੜਾ ਜ਼ਰੂਰੀ ਚੀਜ਼ ਹੈ, ਕਾਰਬੋਹਾਈਡਰੇਟਸ ਤੇ ਚੀਨੀ ਪੇਨ ਨੂੰ ਵਧਾਉਂਦੇ ਹੈ। ਕਾਰਬੋਹਾਈਡਰੇਟ ਚੀਨੀ ਖਾਣਾ ਸਰੀਰ 'ਚ ਇਨਫਲੇਮੇਸ਼ਨ ਵੱਧਦੀ ਹੈ, ਇਨਫਲੇਮੇਸ਼ਨ ਵਧਣ ਨਾਲ ਦਰਦ ਵੱਧਦਾ ਹੈ।
ਅੱਛਾ।
ਤਾਂ ਕਾਰਬੋਹਾਈਡਰੇਟਸ ਤੇ ਚੀਨੀ ਘਟਾਉਣਾ ਉਸ ਵਕਤ ਬਹੁਤ ਵਧੀਆ ਆਈਡੀਆ ਰਹੇਗਾ।
ਹੂੰ
ਦੇਸੀ ਘੀ, ਕੋਕੋਨਟ ਆਇਲ ਇਨਫਲੇਮੇਸ਼ਨ ਨੂੰ ਘਟਾਉਣ 'ਚ ਮਦਦ ਕਰਦਾ ਹੈ, ਤਾਂ ਉਹਨੂੰ ਲਾ ਵੀ ਸਕਦੇ ਹੋ, ਖਾਣਾ ਸ਼ੁਰੂ ਕਰ ਦਿਓ, ਬਹੁਤ ਹੈਲਪ ਮਿਲਦੀ ਹੈ।
ਰਵਿੰਦਰ ਜੀ, ਕੀ ਕੈਲਸ਼ੀਅਮ ਦੀ ਕਮੀ ਵੀ ਜਿਹੜੀ ਹੈ ਉਹ ਜੋੜਾਂ ਦੇ ਪੇਨ ਦੇ ਵਿੱਚ ਕੁਝ ਅੱਗੇ ਉਸ ਨੂੰ ਵਧਾਉਂਦੀ ਹੈਗੀ ਹੈ, ਕੈਲਸ਼ੀਅਮ ਦੀ ਕਮੀ ਵੀ?
ਹਾਂਜੀ ਜੀ ਕੁਲਵੰਤ ਜੀ, ਜੀ ਹਾਂ, ਕੈਲਸ਼ੀਅਮ ਦੀ ਕਮੀ ਜਾਂ ਗਲਤ ਜਗ੍ਹਾ ਤੇ ਵਧਿਆ ਹੋਇਆ ਕੈਲਸ਼ੀਅਮ, ਉਹ ਕੈਲਸ਼ੀਅਮ ਦੀ ਕਮੀ ਕਰਕੇ ਫੀਮੇਲਸ ਨੂੰ ਆਸਟੀਓਪੋਰੋਸਿਸ ਹੁੰਦਾ, ਜਿਸ 'ਚ ਬੈਕ ਦੇ ਵਿੱਚੋਂ ਕੈਲਸ਼ੀਅਮ ਡਿਪਲੀਟ ਹੋ ਜਾਂਦਾ ਹੈ।
ਹੂੰ ਹੂੰ ਹੂੰ
ਕੁਲਵੰਤ ਜੀ, ਇੱਕ ਬਹੁਤ ਇੰਟਰਸਟਿੰਗ ਚੀਜ਼ ਹੈ, ਕਈ ਲੋਕਾਂ ਨੂੰ ਪਤਾ ਹੀ ਨਹੀਂ, ਉਹਨਾਂ ਦੰਦਾਂ ਦੀ ਪ੍ਰੋਬਲਮ ਕਰਕੇ ਕੈਲਸ਼ੀਅਮ ਡੈਫੀਸ਼ੀਐਂਸੀ ਹੁੰਦੀ ਹੈ।
ਹੂੰ ਹੂੰ ਜੀ
ਦੰਦਾਂ 'ਚ ਇੱਕ ਬੈਕਟੀਰੀਆ ਗਰੋ ਕਰਦਾ ਜਿਹੜਾ ਬਾਡੀ 'ਚੋਂ ਲੀਚ ਕਰ ਲੈਂਦਾ ਕੈਲਸ਼ੀਅਮ। ਤਾਂ ਪਹਿਲੀ ਗੱਲ ਹੈ, ਟੂਥਪੇਸਟ ਬਣਾਉਣੀ ਸਿਖਾਈ ਹੋਈ ਹੈ, ਵਧੀਆ ਟੂਥਪੇਸਟ ਬਿਨਾਂ ਚੀਨੀ ਵਾਲੀ, ਉਹ ਬੱਚਿਆਂ ਨੂੰ ਪਹਿਲਾਂ ਹੀ ਮਿੱਠਾ ਘੱਟ ਖਵਾਓ ਤੇ ਅਗਰ ਖਵਾਉਂਦੇ ਹੋ ਨਾਲ ਦੇ ਨਾਲ ਬ੍ਰਸ਼ ਕਰਾਓ।
ਜੀ ਹੂੰ
ਬੱਚਿਆਂ 'ਚ ਕੈਲਸ਼ੀਅਮ ਦੀ ਦਿੱਕਤ ਆਉਂਦੀ ਹੈ, ਫੀਮੇਲ 'ਚ ਕੈਲਸ਼ੀਅਮ ਦੀ ਦਿੱਕਤ ਆਉਂਦੀ ਹੈ ਪੀਰੀਅਡਸ ਦੌਰਾਨ, ਉਹ ਪੀਰੀਅਡਸ ਕਰਕੇ ਜਾਂ ਹੈਵੀ ਪੀਰੀਅਡ ਕਰਕੇ ਕੈਲਸ਼ੀਅਮ ਨਿਕਲ ਜਾਂਦਾ।
ਹੂੰ
ਤਾਂ ਪਰਫੈਕਟ ਵੂਮਨ ਲੈਣਾ ਚਾਹੀਦਾ, ਡੀ ਥ੍ਰੀ ਲੈਣਾ ਚਾਹੀਦਾ, ਡੀ ਥ੍ਰੀ 'ਚ ਕੈਲਸ਼ੀਅਮ ਪਾਇਆ ਹੋਇਆ ਆਪਾਂ ਨੇ। ਬਟ ਸਿਹਤ ਉਦਾਂ ਹੀ ਠੀਕ ਰੱਖੋ।
ਹੂੰ ਹੂੰ
ਵਧਿਆ ਹੋਇਆ ਕੈਲਸ਼ੀਅਮ ਜਾ ਕੇ ਕੈਲਸੀਫਿਕੇਸ਼ਨ ਕਰ ਦਿੰਦਾ, ਉਹ ਵੀ ਤਾਂ ਹੀ ਹੁੰਦਾ ਕੇ ਟੂ ਘੱਟ ਹੈ। ਵਿਟਾਮਿਨ ਕੇ ਟੂ ਲੋਕੀ ਖਾਂਦੇ ਹੀ ਨਹੀਂ, ਅੱਡੇ ਜਰਦੀ ਤੋਂ ਡਰਦੇ ਆ, ਉਸ 'ਚ ਕੇ ਟੂ ਹੈ। ਹਰ ਇੱਕ ਫੈਟ ਸੋਲੂਬਲ ਚੀਜ਼ ਨਾਲ ਕੇ ਟੂ ਵਧੀਆ ਮਿਲ ਜਾਂਦਾ, ਤਾਂ vitamin D three plus K two M K seven ਬਹੁਤ ਜ਼ਰੂਰੀ ਹੈ ਇਸ ਕੇਸ 'ਚ।
ਹੂੰ ਇੱਕ ਬਹੁਤ ਜ਼ਰੂਰੀ ਜਿਹੜੀ ਗੱਲ ਹੈ ਉਹ ਮੇਰੇ ਹਿਸਾਬ ਨਾਲ ਦਰਸ਼ਕਾਂ ਨੂੰ, ਇਹ ਹਰੇਕ ਦਰਸ਼ਕ ਦੇ ਮਨ ਦੇ ਵਿੱਚ ਹੋਏਗੀ, ਜਦੋਂ ਵੀ ਕਿਸੇ ਦੇ ਜੋੜਾਂ ਦੇ ਵਿੱਚ ਸੋਜ ਆ ਜਾਂਦੀ, ਜਦੋਂ ਦਰਦ ਹੁੰਦਾ, ਕਿਤੇ ਵੀ ਕੋਈ ਦਰਦ ਹੋਏਗਾ ਤੇ ਸੋਜ ਜ਼ਰੂਰ ਲੈ ਕੇ ਆਉਂਦਾ, ਇਨਫਲੇਮੇਸ਼ਨ ਜ਼ਰੂਰ ਹੁੰਦੀ ਹੈਗੀ।
ਤੇ ਜਦੋਂ ਕਿਸੇ ਦੇ ਸੋਜ ਆਉਂਦਾ, ਅਕਸਰ ਲੋਕਾਂ ਦੇ ਦਿਮਾਗ 'ਚ ਹੁੰਦਾ ਕਿ ਉੱਥੇ ਸੇਕ ਕਰਨ ਦੇ ਨਾਲ ਆਰਾਮ ਮਿਲਦਾ, ਸੇਕ ਕਰਨ ਦੇ ਨਾਲ। ਇਹੀ ਮੈਂ ਇਹੀ ਮੈਂ ਜਿਹੜਾ ਕਨਸੈਪਟ ਆ ਉਹ ਕਲੀਅਰ ਕਰਵਾਉਣਾ ਚਾਹੁੰਦਾ ਕਿ ਸੇਕ ਦੇਣਾ ਚਾਹੀਦਾ ਜਾਂ ਬਰਫ਼ ਦੀ ਟਕੋਰ ਦੇਣੀ ਚਾਹੀਦੀ ਹੈ ਜਾਂ ਉਹਨੂੰ ਲਪੇਟ ਕੇ ਰੱਖਣਾ ਚਾਹੀਦਾ, ਕੀ ਕਰਨਾ ਚਾਹੀਦਾ ਅਜਿਹੇ ਵਿੱਚ ਜੇ ਕਿਸੇ ਦੇ ਸੋਜ ਆਈ ਵੀ ਹੋਵੇ? ਮਤਲਬ ਇੱਕ ਤਾਂ ਹੋ ਗਿਆ ਵੀ ਆਪਾਂ ਦਵਾਈਆਂ ਨਾਲ ਕਰ ਰਹੇ ਹਾਂ, ਜੋ ਵੀ ਕਰ ਰਹੇ ਹਾਂ ਆਪਾਂ ਉਹਦੇ ਨਾਲ ਦੇ ਰਹੇ ਹਾਂ। ਇੱਕ ਜਿਹੜਾ ਬਾਹਰੀ ਇਲਾਜ ਆ ਉਹ ਆਪਾਂ ਕਿਵੇਂ ਕਰਨਾ ਹੈ?
ਦੇਖੋ ਕੁਲਵੰਤ ਜੀ, ਡਿਪੈਂਡ ਕਰਦਾ ਸੱਟ ਲੱਗੀ ਹੈ। ਜੇ ਸੱਟ ਲੱਗੀ, ਕਈ ਵਾਰੀ ਗਰਮ ਚੀਜ਼ ਕਰਕੇ ਫਾਇਦਾ ਹੁੰਦਾ। ਇਸ ਕੇਸ 'ਚ ਮੈਂ ਦੇਖੂੰਗਾ, ਠੰਡਾ ਕਰੂੰਗਾ ਪਹਿਲਾਂ। ਠੰਡਾ ਕਰਨਾ ਨਾ ਵਾਈਟ ਬਲੱਡ ਸੈੱਲ ਜਾਂਦਾ ਉੱਥੇ ਜਲਦੀ। ਠੰਡਾ ਪੈਕ, ਆਈਸ ਪੈਕ ਲਾਉਂਗਾ ਮੈਂ ਤਾਂ ਉਸ ਜਗ੍ਹਾ ਤੇ, ਦਰਦ ਘਟ ਜੂਗਾ, ਚੀਜ਼ਾਂ ਕੰਟਰੈਕਟ ਹੋਣਗੀਆਂ ਤੇ ਮੈਨੂੰ ਲੱਗਦਾ ਰਿਕਵਰੀ ਫਾਇਦਾ ਹੋਏਗਾ। ਜੇ ਤੁਹਾਨੂੰ ਠੰਡਾ ਕਰਕੇ ਦਰਦ ਵੱਧ ਗਿਆ, ਤੁਸੀਂ ਥੋੜੀ ਦੇਰ ਉਹਨੂੰ ਨਾਰਮਲ ਲਿਆ ਕੇ ਦੇਖੋ, ਫਿਰ ਗਰਮ ਕਰਕੇ ਦੇਖੋ ਕਿਹਦੇ ਨਾਲ ਫਾਇਦਾ ਲੱਗਿਆ। ਮਗਰ ਮੈਂ ਜਿਵੇਂ ਇਨਫਲੇਮੇਸ਼ਨ ਸੋਜਸ ਹੈ, ਮੈਂ ਉਸ 'ਚ ਪਹਿਲਾਂ ਠੰਡਾ ਕਰਕੇ ਦੇਖੂੰਗਾ ਜੀ।
ਹੂੰ ਬਿਲਕੁਲ ਜੀ। ਤੇ ਜੇ ਇਦਾਂ ਦੀ ਹੈਗੀ ਕੋਈ ਨੈਚੁਰਲ ਤਰੀਕੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਤੇਲ ਹੋਵੇ ਜਾਂ ਕੋਈ ਮਾਲਿਸ਼ ਹੋਵੇ, ਇਹਦੇ ਨਾਲ ਵੀ ਕੋਈ ਆਰਾਮ ਮਿਲਦਾ ਨਾ?
ਜੀ ਕੁਲਵੰਤ ਜੀ, ਆਪਾਂ ਨੇ ਇੱਕ ਬੜਾ ਸੋਹਣਾ ਪਿੱਛੇ ਜੇ ਕੈਸਟਰ ਆਇਲ ਕੱਢਿਆ ਸੀ ਜੀ, ਉਹਦੇ ਵਿੱਚ ਬਹੁਤ ਸੋਹਣੀ ਦੋ ਹਰਬਸ ਨਾਲ ਉਹਨੂੰ ਕੈਸਟਰ ਆਇਲ ਨੂੰ ਉਹ ਕਰਿਆ ਹੋਇਆ, ਇਨਫਿਊਜ਼ ਕਰਿਆ ਹੋਇਆ। ਅਸੀਂ ਉਹਦਾ ਪੈਕ ਲਾ ਦਿੰਨੇ ਆ ਬੰਦੇ ਦੇ ਕਿ ਗੋਡੇ ਤੇ ਨਾ ਰੂਈ ਰੱਖੀ, ਉੱਪਰ ਕੈਸਟਰ ਆਇਲ ਪਾ ਕੇ ਰੂੰ ਰੱਖ ਤੇ ਉੱਪਰ ਕੱਪੜਾ ਲਪੇਟਤਾ, ਉੱਪਰ ਬੰਨਤਾ ਪਲਾਸਟਿਕ ਤਾਂ ਕਿ ਉਹ ਬਾਹਰ ਨਾ ਨਿਕਲੇ, ਤੇ ਰਾਤ ਨੂੰ ਸੋ ਜਾਓ। ਚਾਹੇ ਉਹ ਲਿਵਰ ਤੇ ਲਾ ਲਓ, ਚਾਹੇ ਉਹ ਬੈਕ ਤੇ ਲਾ ਲਓ, ਚਾਹੇ ਉਹ ਢਿੱਡ ਤੇ ਫਾਈਬਰੋਇਡ ਆ ਉਹਦੇ ਉੱਪਰ ਲਾ ਲਓ। ਕੁਲਵੰਤ ਜੀ, ਅੰਮ੍ਰਿਤ ਵਰਗਾ ਰਿਜ਼ਲਟ ਹੈ ਕੈਸਟਰ ਆਇਲ ਦਾ। ਆਰਐਨਡੀ ਦਾ ਤੇਲ ਆਪਾਂ ਜਿੰਨਾ ਯੂਜ਼ ਕਰੀਏ ਉਨਾ ਘੱਟ ਹੈ, ਮਗਰ ਮੈਂ ਕਦੇ ਵੀ ਪੀਣ ਨੂੰ ਨਹੀਂ ਕਹਿੰਦਾ। ਆਰਐਨਡੀ ਪੀਣ ਲਈ ਇੰਨਾ ਵਧੀਆ ਨਹੀਂ ਹੁੰਦਾ, ਉਹਦੇ ਲਈ ਹੋਰ ਤਰੀਕੇ ਹੈ। ਉਹ ਬਾਹਰੋਂ ਬਾਡੀ ਅਬਜ਼ੌਰਬ ਕਰੇ, ਉਹਦੇ ਵਰਗਾ ਮਜ਼ਾ ਹੀ ਕੋਈ ਨਹੀਂ। ਜੇ ਫਾਈਬਰੋਇਡ ਹੈ ਉਹਦੇ ਉੱਪਰ, ਹੁਣ ਜਿਵੇਂ ਅੱਜ ਦਾ ਚਲੋ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਆਪਾਂ ਗੱਲ ਕਰ ਰਹੇ ਪੇਨ ਦੀ ਜਿਹੜੀ ਲਿਵਰ ਨਾਲ ਜਾਂ ਉਦਾਂ ਹੀ, ਤਾਂ ਪੇਨ 'ਚ ਮੈਂ ਕੀ ਕਰੂੰਗਾ, ਇੱਥੇ ਗੋਡਾ ਦੁਖਦਾ, ਕਾਟਨ ਲਾਉਂਗਾ, ਉੱਪਰ ਚੰਗਾ ਸਾਰਾ ਕੈਸਟਰ ਆਇਲ ਲਾਉਂਗਾ, ਉਹਨੂੰ ਉਹਦੇ ਉੱਪਰ ਬੰਨੂੰਗਾ, ਉਹਦੇ ਉੱਪਰ ਬੰਨੂੰਗਾ ਇੱਕ ਲਫਾਫਾ, ਉੱਪਰ ਪੱਟੀ ਬੰਨ ਲੂੰਗਾ, ਉਹ ਪੂਰੀ ਰਾਤ ਲੱਗਿਆ ਰਹਿਣ ਦੂੰਗਾ, ਉਹਨੇ ਰਿਸੀ ਜਾਣਾ ਜਿੱਥੇ ਪੇਨ ਹੈ। ਤੁਸੀਂ ਅਗਲੇ ਨੂੰ ਕਹੋਗੇ ਬੱਲੇ ਬੱਲੇ। ਤੇ ਦੂਜੀ ਚੀਜ਼ ਕੁਲਵੰਤ ਜੀ, ਪੇਨ 'ਚ ਮੈਗਨੀਸ਼ੀਅਮ ਬਹੁਤ ਹੈਲਪ ਕਰਦਾ ਹੈ। ਕੋਈ ਵੀ ਪੇਨ 'ਚ ਮੈਗਨੀਸ਼ੀਅਮ ਬਹੁਤ ਹੈਲਪਫੁਲ ਹੈ। ਤਾਂ ਹੀ ਮੈਂ ਵਿਟਾਮਿਨ ਡੀ ਥ੍ਰੀ ਦੇ ਨਾਲ ਜਿਹੜਾ ਸੁਪਰ ਕੈਲ ਡੀ ਥ੍ਰੀ ਉਸ 'ਚ ਮੈਗਨੀਸ਼ੀਅਮ ਪਾਇਆ। ਮੇਰੇ ਕੋਲ ਸਪੈਸ਼ਲ ਮੈਗਨੀਸ਼ੀਅਮ ਦਾ ਐਬਜ਼ੌਰਬੇਬਲ ਸਪਰੇ ਹੈ ਜੀ। ਜਦੋਂ ਜੋੜ ਦੁਖਦਾ ਨਾ ਜਾਂ ਮਸਲ ਦੁਖਦਾ, ਮੈਂ ਉਹਨੂੰ ਉੱਪਰ ਲਾ ਕੇ ਨਾ ਮਲ ਲੈਂਦਾ, ਸਵੇਰੇ ਉੱਠਦਾ ਬੱਲੇ ਬੱਲੇ। ਅਗਰ ਕਿਤੇ ਗਲਤੀ ਹੋਈ ਨਾ ਪੇਨ ਪੂਨ ਹੋ ਜੇ ਤਾਂ ਉਹ ਵੀ ਬਹੁਤ ਹੈਲਪਫੁਲ ਹੈ, ਖਾਣ 'ਚ ਵੀ ਲਾਣ 'ਚ ਵੀ ਉਹ ਹੈਲਪ ਕਰਦਾ ਹੈ।
ਕਿਆ ਬਾਤ ਹੈ। ਤੇ ਰਵਿੰਦਰ ਸਿੰਘ ਜੀ, ਤੁਸੀਂ ਬਾਕਮਾਲ ਜਾਣਕਾਰੀ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ ਸਾਰੇ ਦਰਸ਼ਕਾਂ ਨੂੰ। ਤੰਦਰੁਸਤ ਜਿਹੜੀ ਹੈ ਤੁਸੀਂ ਬੜੀ ਬਾਕਮਾਲ ਜਿਹੜੀ ਚੀਜ਼ ਦੱਸੀ ਹੈ, ਡੈਵਲਸ ਕਲੌ। ਡੈਵਲਸ ਕਲੌ ਆਪਣੇ ਆਪ ਦੇ ਵਿੱਚ ਇੱਕ ਬੜੀ ਵਧੀਆ ਜੜੀ ਬੂਟੀ ਹੈ। ਡੈਵਲਸ ਕਲੌ ਨਾ ਸਿਰਫ ਹੱਡੀਆਂ ਨੂੰ ਬਲਕਿ ਹੋਰ ਬਹੁਤ ਸਾਰੇ ਜਿਹੜੇ ਰੋਗਾਂ ਦੇ ਵਿੱਚ ਜਿਹੜਾ
ਬਹੁਤ ਸਾਰੀ ਚੀਜ਼ਾਂ ਹੈਲਪਫੁਲ ਹੈ, ਬਹੁਤ ਸਾਰੀ ਚੀਜ਼ਾਂ।
ਤੇ ਕੀ ਇਕੱਲਾ ਤੰਦਰੁਸਤ ਜਾਂ ਫਿਰ ਇਹਦਾ ਜੋੜਾਂ ਦਾ ਵੀ, ਦਰਦਾਂ ਦਾ ਵੀ ਕੋਈ, ਜਿਵੇਂ ਤੂੰ ਹਰੇਕ ਤੁਸੀਂ ਚੀਜ਼ ਦਾ ਇੱਕ ਪ੍ਰੋਟੋਕੋਲ ਬਣਾਇਆ ਹੋਇਆ, ਲੀਵਰ ਦਾ ਪ੍ਰੋਟੋਕੋਲ ਬਣਾਉਣਾ, ਜੋੜਾਂ ਦਰਦਾਂ ਦਾ ਵੀ ਕੋਈ ਪ੍ਰੋਟੋਕੋਲ ਬਣਾਇਆ?
ਬਹੁਤ ਸਿੰਪਲ ਜਿਹਾ ਪ੍ਰੋਟੋਕੋਲ ਹੋਊਗਾ ਕੁਲਵੰਤ ਜੀ। ਉਮਰ ਦੇ ਹਿਸਾਬ ਨਾਲ ਪਹਿਲਾਂ ਪ੍ਰੋਟੀਨ, ਪਿਓਰ ਪ੍ਰੋਟੀਨ ਪ੍ਰੋ ਜਾਂ ਪ੍ਰੋਟੀਨ ਪ੍ਰੋ, ਅਸ਼ਵਗੰਧਾ, ਸਟ੍ਰੈਸ ਬਸਟਰ, ਤੰਦਰੁਸਤ, stinging nettle root, vitamin D three ਤੇ ਪੋਟਾਸੀਅਮ ਸਿਟਰੇਟ।
ਹੂੰ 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 ਹੂੰ
ਆ ਇੱਕ ਪ੍ਰੋਟੋਕੋਲ ਬਣਾਉਂਗਾ ਮੈਂ, ਕਿਉਂਕਿ ਇਹ ਸਟ੍ਰੈਸ ਵੀ ਕੱਢ ਦੂਗਾ ਬਾਡੀ ਚੋਂ। ਅਗਰ ਲਿਵਰ ਨਾਲ ਫੈਟੀ ਹੈ ਤਾਂ ਫੈਟੀ ਲਿਵਰ, ਉਹ ਤੁਸੀਂ ਮੈਂ ਤੁਹਾਨੂੰ ਪਤਾ ਹੀ ਹੈ ਮੈਂ ਕਿਵੇਂ ਪੁੱਛਦਾ ਹੁੰਦਾ ਲਿਵਰ ਵਾਲੇ ਸਿੰਪਟਮ ਹੈਗੇ ਨੇ।
ਹੂੰ
ਤਾਂ ਆਹ ਪੰਜ ਸੱਤ ਚੀਜ਼ਾਂ ਬਹੁਤ ਵਧੀਆ ਨੇ, ਡੀ ਥ੍ਰੀ, ਤੰਦਰੁਸਤ, ਸਟਿੰਗਿੰਗ ਨੈਟਲ ਰੂਟ, ਇਹ ਤਿੰਨੋਂ ਹੀ ਵੈਸੇ ਤਾਂ ਬਹੁਤ ਜ਼ਿਆਦਾ ਵਰਕੇਬਲ ਨੇ ਜੀ, ਬਹੁਤ
ਹੂੰ ਹੂੰ ਸਟਿੰਗਿੰਗ ਨੈਟਲ ਰੂਟ ਤੇ ਇੱਕ ਡੈਂਡਲੀਅਨ ਰੂਟ ਵੀ ਜਿਹੜੀ ਹੈ ਕਹਿੰਦੇ ਬੜੇ ਕੰਮ ਦੀ ਚੀਜ਼ ਹੈਗੀ ਹੈ ਇਸ ਮਾਮਲੇ।
ਜੀ। ਡੈਂਡਲੀਅਨ ਦੀ ਚਾਹ ਬਹੁਤ ਕਾਇਮ ਹੈ। ਡੈਂਡਲੀਅਨ ਦੀ ਤਾਂ ਕੋਈ ਵੀ ਤਰੀਕੇ ਦੀ, ਉਹ ਤਾਂ ਕਿਤੇ ਵੀ ਉੱਗ ਜਾਂਦਾ ਡੈਂਡਲੀਅਨ ਜੀ। ਉਹਨੂੰ ਵੱਢੋ, ਲਿਆ ਕੇ ਉਹਨੂੰ ਦਸ ਮਿੰਟ ਉਬਾਲੋ, ਪੀ ਜਾਓ।
ਹੂੰ ਹੂੰ
ਉਹਦੀ ਰੂਟ, ਉਹਦੇ ਪੱਤੇ, ਉਹਦੀ ਸਟੈਮ, ਉਹਦਾ ਫੁੱਲ ਬਹੁਤ ਕਾਮਯਾਬ ਹੈ।
ਹੂੰ ਹੂੰ
ਮਗਰ ਇਸ ਕੇਸ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਸਟਿੰਗਿੰਗ ਨੈਟਲ ਰੂਟ, ਆਪਣਾ ਡੀ ਥ੍ਰੀ, ਆਪਣਾ ਇਹ ਹੋ ਗਿਆ ਕੀ ਨਾਮ ਹੈ ਤੰਦਰੁਸਤ, ਤੇ ਤੁਸੀਂ ਆਪਣਾ ਸਟ੍ਰੈਸ ਵਾਲਾ ਕੇਸ ਅਗਰ ਹੈ ਨਾ ਤਾਂ ਪ੍ਰੋਟੀਨ ਪ੍ਰੋ, ਇਹ ਬਹੁਤ ਹੈਲਪ ਕਰੇਗਾ।
ਇੱਕ ਸੀਬਕਥ੍ਰੋਨ ਨਾਮ ਦੀ ਇੱਕ ਜੜੀ ਬੂਟੀ ਵੀ ਆਉਂਦੀ ਹੈ, ਉਹ ਵੀ ਕਹਿੰਦੇ ਬੜੇ ਕੰਮ ਦੀ ਹੈ, ਜਦੋਂ ਤੁਸੀਂ ਕਿਸੇ ਨੂੰ ਸੋਜਾ ਆਉਂਦਾ ਹੈ ਜਾਂ ਪੇਨ ਹੁੰਦੀ ਹੈ ਜਾਂ ਇਸ ਤਰ੍ਹਾਂ ਦੀ ਹੁੰਦਾ, ਉਹ ਵੀ ਬੜੇ ਕੰਮ ਦੀ ਚੀਜ਼ ਹੈ।
ਕੁਲਵੰਤ ਜੀ, ਥੋੜੇ ਦਿਨ ਪਹਿਲਾਂ ਲੱਦਾਖ ਬਹੁਤ ਸੋਹਣੀ ਗੱਲ ਹੋਈ ਹੈ, ਕਿਉਂਕਿ ਸੀ ਬਕਥੌਨ ਦਾ ਜਿਹੜੀ ਪਲਪ ਹੈ ਨਾ ਉਹ ਅੰਮ੍ਰਿਤ ਹੈ, ਮਗਰ ਰੌਲਾ ਕੀ ਹੈ, ਸ਼ੈਲਫ ਲਾਈਫ ਨਹੀਂ ਹੈਗੀ।
ਹੂੰ ਬਿਲਕੁਲ।
ਜਦੋਂ ਖੋਲੀ ਡੱਬੀ ਉਹਨੂੰ ਕੁਛ ਦਿਨ ਬਣਦੇ ਨੇ।
ਹੂੰ
ਲੋਕੀ ਐਕਸਟ੍ਰੈਕਟ ਵੇਚ ਰਹੇ ਹੈ, ਮੈਂ ਐਕਸਟ੍ਰੈਕਟ ਲੱਦਾਖ ਤੋਂ ਅਰੇਂਜ ਕਰ ਰਿਹਾ ਤੇ ਉਹ ਵੀ ਪਲਪ ਐਕਸਟ੍ਰੈਕਟ, ਤਾਂ ਕਿ ਚੀਜ਼ ਸਹੀ ਮਿਲੇ।
ਹੂੰ
ਉਸ 'ਚ ਇਕੱਲਾ ਵਿਟਾਮਿਨ ਸੀ ਨਹੀਂ ਹੈ, ਉਸ 'ਚ ਬਹੁਤ ਸ਼ਾਨਦਾਰ ਮਿਨਰਲ, ਹਾਂ ਬਹੁਤ।
ਹੂੰ ਬਹੁਤ ਚੀਜ਼ਾਂ ਨੇ, ਬਹੁਤ ਚੀਜ਼ਾਂ ਨੇ, ਬਹੁਤ।
ਤਾਂ ਮੈਂ ਪਰਸੋਂ ਦੀ ਗੱਲ ਹੈ ਜੀ, ਪੂਰੀ ਗੱਲ ਹੋ ਕੇ ਹਟੀ ਹੈ, ਮਗਰ ਮੈਂ ਲੱਭੂੰਗਾ ਤਰੀਕਾ ਕਿ ਜਿਸ 'ਚ ਪ੍ਰੀਜ਼ਰਵੇਟਿਵ ਨਾ ਪਵੇ ਤੇ ਸ਼ੈਲਫ ਲਾਈਫ ਇੰਨੀ ਕੁ ਤਾਂ ਹੋਵੇ ਕਿ ਬੰਦੇ ਨੂੰ ਅਸੀਂ ਦਈਏ ਉਹ ਸੱਤ ਦਸ ਦਿਨ ਤੱਕ ਚੱਲ ਜੇ। ਐ ਕੁਝ ਲੱਭ ਰਿਹਾ ਮੈਂ ਜੀ।
ਤੇ ਹੈ ਬੜੀ ਬਾਕਮਾਲ ਚੀਜ਼ ਹੈ ਇਹ ਉਹਨਾਂ ਦੇ ਵਾਸਤੇ ਜਿਹੜੀ ਜਿਨ੍ਹਾਂ ਲੋਕਾਂ ਨੂੰ ਜੋੜਾਂ ਦਰਦ ਹੈ, ਸੋਜ ਹੈ, ਸੀ ਆਰ ਪੀ ਵਧਿਆ ਹੋਇਆ ਬਾਡੀ ਦੇ ਅੰਦਰ, ਉਹਨਾਂ ਨੂੰ ਵੀ ਬੜੇ ਬਾਕਮਾਲ ਜਿਹੜੀ ਚੀਜ਼ ਇਹਦੇ ਵਿੱਚ ਫਾਇਦਾ ਦਿੰਦੀ ਹੈਗੀ।
ਬਹੁਤ ਸਹੀ,
ਕਿਉਂਕਿ ਮੈਂ ਸਾਡੇ ਇੱਕ ਰਿਸ਼ਤੇਦਾਰ ਨੂੰ ਉਹਨਾਂ ਨੂੰ ਗੋਲ ਬਲੈਡਰ ਦੇ ਵਿੱਚ ਪੇਨ ਹੁੰਦੀ ਸੀ, ਸੋਜ ਆਈ ਹੋਈ ਸੀ, ਤੇ ਮੈਂ ਸੀਬਕਥ੍ਰੋਨ ਉਹਨਾਂ ਨੂੰ ਦਿੱਤਾ ਸੀ ਤੇ ਬਾਕਮਾਲ ਰਿਜ਼ਲਟ ਨਿਕਲਿਆ ਸੀ ਉਹਨਾਂ ਨੂੰ। ਉਹਨਾਂ ਦਾ ਜਿਹੜੀ ਸੋਜ ਹੈ ਉਹ ਉਹਦੇ ਕਰਕੇ ਉਹਨਾਂ ਨੂੰ ਹਸਪੀਟਲ ਵਾਲੇ ਡਿਸਚਾਰਜ ਨਹੀਂ ਸੀ ਕਰ ਰਹੇ, ਉਹਨਾਂ ਨੂੰ ਫਿਰ ਪੇਮੈਂਟ ਉਹਨਾਂ ਦੀ ਜ਼ਿਆਦਾ ਹੋ ਰਹੀ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਸੀਬਕਥ੍ਰੋਨ ਯੂਜ਼ ਕਰੋ, ਤੇ ਉਹਨਾਂ ਨੇ ਯੂਜ਼ ਕੀਤਾ ਤੇ ਉਹਨਾਂ ਹਸਪੀਟਲ ਵਾਲਿਆਂ ਨੂੰ ਡਿਸਚਾਰਜ ਕਰ ਦਿੱਤਾ। ਸੋ ਬਹੁਤ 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 ਸ਼ੁਕਰੀਆ, ਤੁਸੀਂ ਇੱਕ ਵਾਰ ਫੇਰ ਬਾਕਮਾਲ ਜਾਣਕਾਰੀ ਦਿੱਤੀ ਹੈ।
ਵੈਰੀ ਗੁੱਡ
ਹੁਣ ਆਪਣੇ ਨੰਬਰ ਦੱਸ ਦਿਓ ਤਾਂ ਕਿ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕੇ।
ਕੁਲਵੰਤ ਜੀ, ਜੇ ਕੋਈ ਇੰਟਰਸਟਡ ਹੈ ਕੋਚ ਬਣਨ 'ਚ, ਉਹ ਲੋਕਾਂ ਨੂੰ ਤੰਦਰੁਸਤ ਕਰਨਾ ਚਾਹੁੰਦਾ, ਉਹਦਾ ਮਿਸ਼ਨ ਹੈ ਸਾਡੇ ਵਰਗਾ ਲੋਕਾਂ ਨੂੰ ਹੈਲਪ healthy ਤੇ ਹੈਪੀ ਰੱਖਣਾ, ਹੈਲਪ ਕਰਨਾ, ਤਾਂ ਉਹ ਮੈਨੂੰ ਨੌਂ ਅੱਠ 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 ਚਾਰ ਸੱਤ ਪੰਜ ਜ਼ੀਰੋ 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 ਤੇ WhatsApp message ਕਰ ਸਕਦਾ, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ ਤੇ। ਜੇ ਤੁਸੀਂ ਤੰਦਰੁਸਤ ਵਿਟਾਮਿਨ ਡੀ ਥ੍ਰੀ ਜਿਹੜਾ ਸੁਪਰ ਕੈਲ ਡੀ ਥ੍ਰੀ ਹੈ ਜਾਂ ਕੋਈ ਹੋਰ ਪ੍ਰੋਡਕਟ ਸਟਿੰਗਿੰਗ ਨੈਟਲ ਰੂਟ ਜਾਂ ਇਹ ਚੀਜ਼ ਇੰਟਰਸਟਿਡ ਹੋ, ਤਾਂ ਨੰਬਰ ਨੋਟ ਕਰ ਲਓ ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ। ਦੂਜਾ ਨੰਬਰ ਹੈ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ, ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ। ਤੀਜਾ ਨੰਬਰ ਹੈ ਜਿਹੜਾ ਐਨ ਆਰ ਆਈਜ਼ ਲਈ ਅਸੀਂ ਯੂਜ਼ ਕਰਦੇ ਹਾਂ ਜ਼ਿਆਦਾ, ਉਹ ਹੈਗਾ ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ, ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ। ਇਹਨਾਂ ਨੰਬਰਾਂ ਤੇ ਕਾਲ ਜਾਂ ਮੈਸੇਜ ਕਰ ਸਕਦੇ ਹਾਂ। ਠੀਕ,
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।
ਮੋਸਟ welcome ਜੀ। ਠੀਕ।
ਸੋ ਦਰਸ਼ਕਾਂ ਨੂੰ ਬੇਨਤੀ ਹੈ ਜੀ, ਫਟਾਫਟ ਫੋਨ ਚੱਕੋ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ ਤੇ ਕਿਸੇ ਨਾ ਕਿਸੇ ਨੂੰ ਫਾਇਦਾ ਜ਼ਰੂਰ ਹੋਏਗਾ। ਤੇ ਜੇ ਅਜਿਹਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, ਆਵਾਜ਼ੇ Punjab, Facebook page news Asia Punjabi ਤੇ ਫੇਸਬੁੱਕ ਪੇਜ ਨਿਊਜ਼ ਏਸ਼ੀਆ ਹਿੰਦੀ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।